ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਫੇਰ ਮੈਂ ਤੁਹਾਡੇ ਆਪਣੇ ਚੈਨਲ Guru Nanak Bani Paathshala ਉੱਤੇ ਇੱਕ ਨਵਾਂ ਵਿਸ਼ਾ ਲੈ ਕੇ ਆਇਆ। ਸੰਗਤ ਜੀ, ਆਪਾਂ ਕਾਫੀ ਦੇਰ ਬਾਅਦ ਰੂਬਰੂ ਹੋ ਰਹੇ ਹਾਂ। ਸੋ ਆਪਣਾ ਅੱਜ ਦਾ ਵਿਸ਼ਾ ਹੈ, ਕੌਣ ਵੱਡਾ, ਗ੍ਰੰਥੀ ਸਿੰਘ ਵੱਡਾ ਕਿ ਮਹਾਰਾਜਾ ਵੱਡਾ? ਸੋ ਸੰਗਤ ਜੀ, ਗ੍ਰੰਥੀ ਸਿੰਘ ਉਹ ਹੁੰਦਾ ਜੋ ਸਾਡੇ ਗੁਰਦੁਆਰਾ ਸਾਹਿਬ ਜੀ ਵਿੱਚ ਰਹਿ ਕੇ ਸਾਡੇ ਗੁਰਦੁਆਰਾ ਸਾਹਿਬ ਜੀ ਦੀ ਸੇਵਾ ਸੰਭਾਲ ਬੜੀ ਜ਼ਿੰਮੇਵਾਰੀ ਨਾਲ ਕਰਦਾ ਹੈ, ਜੋ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਸਾਨੂੰ ਗੁਰਬਾਣੀ ਦਾ ਪਾਠ ਸੁਣਾਉਂਦਾ ਹੈ, ਜੋ ਸੁੱਖ ਦੁੱਖ ਵੇਲੇ ਸਾਡੇ ਘਰਾਂ ਵਿੱਚ ਆ ਕੇ ਸਾਨੂੰ ਗੁਰਬਾਣੀ ਦਾ ਪਾਠ ਸੁਣਾਉਂਦਾ, ਜੋ ਗੁਰਬਾਣੀ ਦਾ ਸਹਿਜ ਪਾਠ ਵੀ ਕਰਦਾ, ਅਖੰਡ ਪਾਠ ਸਾਹਿਬ ਵੀ ਕਰਦਾ, ਉਸ ਨੂੰ ਅਸੀਂ ਗ੍ਰੰਥੀ ਸਿੰਘ ਜਾਂ ਗ੍ਰੰਥੀ ਆਖਦੇ ਹਾਂ। ਉਂਝ ਸਿੱਖ ਸਮਾਜ ਵਿੱਚ ਗ੍ਰੰਥੀ ਸਿੰਘ ਨੂੰ ਗਿਆਨੀ ਜੀ ਜਾਂ ਭਾਈ ਜੀ ਵੀ ਆਖਿਆ ਜਾਂਦਾ, ਪਰ ਅਸਲ ਵਿੱਚ ਪ੍ਰਾਚੀਨ ਤੌਰ ਉੱਤੇ ਗੁਰੂ ਸਾਹਿਬਾਨ ਵੱਲੋਂ ਵਰੋਸਾਇਆ ਹੋਇਆ ਸ਼ਬਦ ਗ੍ਰੰਥੀ ਹੀ ਹੈ। ਜਿਵੇਂ ਸਾਨੂੰ ਕੋਈ ਪੁੱਛੇ ਕਿ ਸਿੱਖ ਧਰਮ ਦੇ ਪਹਿਲੇ ਗ੍ਰੰਥੀ ਕੌਣ ਸਨ, ਤਾਂ ਅਸੀਂ ਝੱਟ ਹੀ ਕਹਾਂਗੇ ਕਿ ਬਾਬਾ ਬੁੱਢਾ ਜੀ। ਪਰ ਅਸੀਂ ਇਸ ਤਰ੍ਹਾਂ ਤਾਂ ਨਹੀਂ ਕਹਿੰਦੇ ਨਾ ਕਿ ਸਿੱਖ ਧਰਮ ਦੇ ਪਹਿਲੇ ਗਿਆਨੀ ਜੀ ਜਾਂ ਪਹਿਲੇ ਭਾਈ ਜੀ ਕੌਣ ਸਨ। ਸੋ ਸਿੱਖ ਧਰਮ ਦਾ ਪ੍ਰਚਲਿਤ ਅਤੇ ਪ੍ਰਾਚੀਨ ਸ਼ਬਦ ਹੈ ਗ੍ਰੰਥੀ। ਗ੍ਰੰਥੀ ਗ੍ਰੰਥ ਵਿੱਚੋਂ ਪੈਦਾ ਹੁੰਦਾ ਹੈ। ਗ੍ਰੰਥੀ ਗ੍ਰੰਥ ਵਿੱਚੋਂ ਪੈਦਾ ਹੁੰਦਾ ਹੈ, ਭਾਵ ਕਿ ਜਿਸਨੇ ਧਾਰਮਿਕ ਗ੍ਰੰਥਾਂ ਨੂੰ ਪੜ੍ਹ ਕੇ ਅਭਿਆਸ ਕੀਤਾ ਹੋਵੇ ਅਤੇ ਉਹਨਾਂ ਗ੍ਰੰਥਾਂ ਵਿਚਲੇ ਗਿਆਨ ਦਾ ਬਾਖੂਬੀ ਤਤਬੇਤਾ ਹੋਵੇ।
ਗ੍ਰੰਥਾਂ ਵਿਚਲੇ ਗਿਆਨ ਨੂੰ ਚੰਗੀ ਤਰ੍ਹਾਂ ਸਮਝ ਕੇ ਲੋਕਾਂ ਵਿੱਚ ਪ੍ਰਚਾਰਦਾ ਹੋਵੇ। ਇਸ ਤਰ੍ਹਾਂ ਦਾ ਮਨੁੱਖ ਗ੍ਰੰਥ ਦਾ ਦੂਜਾ ਰੂਪ ਹੀ ਗ੍ਰੰਥੀ ਹੁੰਦਾ ਹੈ। ਉਂਝ ਅਸੀਂ ਗ੍ਰੰਥੀ ਵਾਸਤੇ ਗਿਆਨੀ ਜੀ ਸ਼ਬਦ ਵੀ ਵਰਤਦੇ ਹਾਂ, ਪਰ ਗਿਆਨੀ ਤਾਂ ਉਹ ਹੁੰਦਾ ਜੋ ਸਾਰੇ ਧਰਮਾਂ ਦੇ ਗ੍ਰੰਥਾਂ ਅਤੇ ਕਿਤਾਬਾਂ ਨੂੰ ਪੜ੍ਹ ਸੁਣ ਕੇ ਸਾਰਾ ਗਿਆਨ ਆਪਣੇ ਅੰਦਰ ਇਕੱਠਾ ਕਰ ਲੈਂਦਾ ਅਤੇ ਬਿਨਾਂ ਕਿਸੇ ਮਤਭੇਦ ਤੋਂ ਆਪਣੇ ਧਰਮ ਵਿੱਚ ਪੱਕਾ ਰਹਿ ਕੇ ਸਾਰੇ ਧਰਮਾਂ ਦੇ ਗ੍ਰੰਥਾਂ ਨੂੰ ਵਿਚਾਰ ਕੇ ਤਤ ਭੇਦ ਦੀ ਗੱਲ ਕਰਦਾ ਹੈ। ਜੋ ਕਿਸੇ ਵੀ ਧਰਮ ਦੀ ਨਿੰਦਿਆ ਕੀਤੇ ਬਿਨਾਂ ਸਾਰੀ ਮਨੁੱਖਤਾ ਨੂੰ ਸਰਲ ਭਾਸ਼ਾ ਵਿੱਚ ਗਿਆਨ ਸਮਝਾ ਕੇ ਉਹਨਾਂ ਨੂੰ ਸੱਚ ਦੇ ਰਾਹ ਉੱਤੇ ਤੋਰਦਾ, ਉਸ ਨੂੰ ਆਖਿਆ ਜਾਂਦਾ ਹੈ ਗ੍ਰੰਥੀ ਗਿਆਨੀ। ਜੋ ਸਾਰੇ ਧਰਮਾਂ ਦਾ ਗਿਆਨ ਰੱਖਦਾ ਹੋਵੇ ਅਤੇ ਆਪਣੇ ਧਰਮ ਦੀ ਵਡੱਪਣਤਾ ਵੀ ਸਮਝ ਸਕਦਾ ਹੋਵੇ, ਉਹ ਗਿਆਨੀ ਹੁੰਦਾ। ਜੋ ਸਰੋਤਿਆਂ ਦੀ ਬਿਰਤੀ ਨੂੰ ਸਮਝੇ, ਉਹ ਹੀ ਗਿਆਨੀ ਹੁੰਦਾ। ਉਂਝ ਅਸੀਂ ਗ੍ਰੰਥੀ ਨੂੰ ਭਾਈ ਜੀ ਵੀ ਕਹਿ ਦਿੰਦੇ ਹਾਂ, ਪਰ ਅਸਲ ਵਿੱਚ ਭਾਈ ਜੀ ਸ਼ਬਦ ਦਾ ਗ੍ਰੰਥੀ ਨਾਲ ਕੋਈ ਦੂਰ ਨੇੜੇ ਦਾ ਵਾਸਤਾ ਵੀ ਨਹੀਂ ਹੈ, ਕੋਈ ਸੰਬੰਧ ਨਹੀਂ। ਜਿਵੇਂ ਕਿ ਪਹਿਲੇ ਗੁਰੂ ਸਾਹਿਬਾਨ ਤੋਂ ਹੀ ਸਿੱਖਾਂ ਵਿੱਚ ਭਾਈ ਸ਼ਬਦ ਦੀ ਵਰਤੋਂ ਕੀਤੀ ਜਾਂਦੀ ਹੈ। ਭਾਈ ਤੋਂ ਅਰਥ ਹੈ ਭਰਾ। ਜਦੋਂ ਕੋਈ ਸਿੱਖੀ ਦੇ ਪ੍ਰਭਾਵ ਹੇਠ ਆ ਜਾਂਦਾ ਸੀ ਤਾਂ ਸਾਰੇ ਸਿੱਖ ਸੇਵਕ ਉਸ ਨੂੰ ਆਪਣਾ ਭਰਾ ਸਮਝਣ ਲੱਗ ਜਾਂਦੇ ਸਨ ਅਤੇ ਉਸ ਨੂੰ ਬੁਲਾਉਣ ਵਾਸਤੇ ਭਾਈ ਸ਼ਬਦ ਦੀ ਵਰਤੋਂ ਕਰਦੇ ਸਨ। ਭਾਈ ਡੱਲਾ ਜੀ ਹੋ ਗਏ ਜਾਂ ਭਾਈ ਭੂਮੀਆਂ ਜੀ ਹੋ ਗਏ, ਇਸ ਤਰ੍ਹਾਂ ਭਾਈ ਸ਼ਬਦ ਜਦੋਂ ਸਿੱਖੀ ਵਿੱਚ ਆ ਗਿਆ ਤਾਂ ਉਸ ਦੇ ਨਾਮ ਦੇ ਨਾਲ ਭਾਈ ਸ਼ਬਦ ਵਰਤੇ ਜਾਂਦੇ। ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਦੇ ਨਾਮਾਂ ਨਾਲ ਭਾਈ ਸ਼ਬਦ ਲਗਾ ਕੇ ਇਹ ਸਿੱਧ ਕਰ ਦਿੱਤਾ ਕਿ ਇਹ ਸਿੱਖ ਮੇਰੇ ਭਰਾ ਹਨ। ਭਾਵੇਂ ਇਹਨਾਂ ਪੰਜਾਂ ਕੋਲ ਗੁਰੂ ਦੀ ਉਪਾਧੀ ਹੈ, ਪਰ ਫਿਰ ਵੀ ਉਹ ਭਾਈਚਾਰਕ ਉੱਤੇ ਸਾਰੇ ਸਿੱਖ ਆਪਸ ਵਿੱਚ ਭਾਈ ਭਾਈ ਹੀ ਹਨ। ਸੋ ਸੰਗਤ ਜੀ, ਅਸੀਂ ਵਿਚਾਰ ਕਰਾਂਗੇ ਕਿ ਜੋ ਗੁਰੂ ਗ੍ਰੰਥ ਸਾਹਿਬ ਜੀ ਦਾ ਗ੍ਰੰਥੀ ਹੁੰਦਾ ਹੈ, ਉਸ ਦਾ ਅਹੁਦਾ ਸਭ ਤੋਂ ਉੱਚਾ ਕਿਉਂ ਹੁੰਦਾ ਹੈ? ਉਸ ਦਾ ਸਤਿਕਾਰ ਰਾਜੇ ਮਹਾਰਾਜੇ ਵੀ ਕਿਉਂ ਕਰਦੇ ਹਨ? ਜਿਸ ਤਰ੍ਹਾਂ ਰਾਜੇ ਤੋਂ ਬਾਅਦ ਮਾਨ ਸਨਮਾਨ ਅਤੇ ਆਦਰ ਸਤਿਕਾਰ ਦਾ ਪਹਿਲਾ ਹੱਕਦਾਰ ਵਜ਼ੀਰ ਹੁੰਦਾ ਹੈ ਅਤੇ ਬਾਅਦ ਵਿੱਚ ਹੋਰ ਮੰਤਰੀ ਅਤੇ ਸਰਕਾਰੀ ਕੰਮਕਾਜ ਦੇ ਅਫਸਰ ਸਤਿਕਾਰ ਦੇ ਹੱਕਦਾਰ ਹੁੰਦੇ ਹਨ। ਉਸੇ ਤਰ੍ਹਾਂ ਸਿੱਖ ਧਰਮ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਬਾਅਦ ਮਾਨ ਸਨਮਾਨ ਦਾ ਪਹਿਲਾ ਹੱਕਦਾਰ ਗੁਰੂ ਘਰ ਦਾ ਗ੍ਰੰਥੀ ਹੁੰਦਾ ਅਤੇ ਬਾਅਦ ਵਿੱਚ ਗੁਰੂ ਘਰ ਦੇ ਪ੍ਰਬੰਧਕ ਅਤੇ ਹੋਰ ਕਾਬਿਲ ਤਾਰੀਫ ਮਨੁੱਖ ਹੱਕਦਾਰ ਹੁੰਦੇ ਆ। ਸੋ ਇਹਦੇ ਵਿੱਚ ਆਪਾਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੇ ਇੱਕ ਦੋ ਪ੍ਰਮਾਣ ਲੈਂਦੇ ਆ, ਇਹ ਸਮਝਣ ਵਾਸਤੇ ਵੀ ਗ੍ਰੰਥੀ ਕਿਉਂ ਵੱਡਾ ਹੁੰਦਾ ਤੇ ਉਹਦਾ ਸਤਿਕਾਰ ਸਾਨੂੰ ਕਿਉਂ ਕਰਨਾ ਚਾਹੀਦਾ। ਫਕਰੇ ਕੌਮ ਅਤੇ ਸਿੱਖ ਕੌਮ ਦੇ ਬੇਤਾਜ ਬਾਦਸ਼ਾਹ ਬੇਤਾਜ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਗ੍ਰੰਥੀ ਸਿੰਘ ਦਾ ਬਹੁਤ ਸਤਿਕਾਰ ਕਰਦੇ ਸਨ। ਗਿਆਨੀ ਜਸਵੰਤ ਸਿੰਘ ਜੀ ਪਰਵਾਨਾ ਆਪਣੀ ਇੱਕ ਕਿਤਾਬ ਵਿੱਚ ਬਹੁਤ ਸੋਹਣਾ ਲਿਖਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਮਹਿਲਾਂ ਵਿੱਚ ਜੋ ਗ੍ਰੰਥੀ ਸੀ, ਮਹਾਰਾਜਾ ਸਾਹਿਬ ਜੀ ਉਹਨਾਂ ਦਾ ਬਹੁਤ ਸਤਿਕਾਰ ਕਰਦੇ ਸਨ। ਅਗਰ ਜੇ ਕਿਤੇ ਮਹਾਰਾਜਾ ਸਾਹਿਬ ਜੀ ਨੂੰ ਗ੍ਰੰਥੀ ਸਿੰਘ ਰਸਤੇ ਵਿੱਚ ਮਿਲ ਜਾਂਦੇ ਸਨ ਤਾਂ ਮਹਾਰਾਜਾ ਰਣਜੀਤ ਸਿੰਘ ਜੀ ਪਹਿਲਾਂ ਹੀ ਘੋੜੇ ਤੋਂ ਜਾਂ ਹਾਥੀ ਉੱਤੋਂ ਉਤਰ ਕੇ ਹੱਥ ਜੋੜ ਕੇ ਖੜੇ ਹੋ ਜਾਂਦੇ ਸਨ ਜਾਂ ਆਪਣੀ ਪਾਲਕੀ ਵਿੱਚੋਂ ਉਤਰ ਕੇ ਖੜੇ ਹੋ ਜਾਂਦੇ ਸਨ। ਜਦੋਂ ਗ੍ਰੰਥੀ ਸਿੰਘ ਜੀ ਅੱਗੋਂ ਦੀ ਲੰਘ ਜਾਂਦੇ ਸਨ ਤਾਂ ਮਹਾਰਾਜਾ ਜੀ ਆਪਣੀ ਸਵਾਰੀ ਉੱਤੇ ਬੈਠ ਕੇ ਬਾਅਦ ਵਿੱਚ ਅਗਾਂਹ ਨੂੰ ਚੱਲਦੇ ਸਨ। ਜਦੋਂ ਕਿਤੇ ਗ੍ਰੰਥੀ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਜਾਂਦੇ ਸਨ ਤਾਂ ਮਹਾਰਾਜਾ ਸਾਹਿਬ ਆਪਣਾ ਆਸਣ ਛੱਡ ਕੇ ਖੜੇ ਹੋ ਜਾਂਦੇ ਸੀ। ਜਿੰਨੀ ਦੇਰ ਤੱਕ ਗ੍ਰੰਥੀ ਸਿੰਘ ਦਰਬਾਰ ਸਾਹਿਬ ਵਿੱਚ ਹਾਜ਼ਰ ਰਹਿੰਦਾ ਸੀ, ਉਤਨੀ ਦੇਰ ਤੱਕ ਮਹਾਰਾਜਾ ਸਾਹਿਬ ਜੀ ਖੜੇ ਹੀ ਰਹਿੰਦੇ ਸਨ ਅਤੇ ਗ੍ਰੰਥੀ ਸਿੰਘ ਦੇ ਚਲੇ ਜਾਣ ਤੋਂ ਬਾਅਦ ਉਹ ਆਪਣੇ ਆਸਣ ਉੱਤੇ ਬੈਠਦੇ ਸਨ। ਇਹ ਸੀ ਗ੍ਰੰਥੀ ਸਿੰਘ ਦੇ ਅਹੁਦੇ ਦਾ ਸਤਿਕਾਰ, ਗ੍ਰੰਥੀ ਸਿੰਘ ਦੀ ਪੋਜੀਸ਼ਨ ਦਾ ਸਤਿਕਾਰ। ਮਹਾਰਾਜਾ ਰਣਜੀਤ ਸਿੰਘ ਜੀ ਇਸ ਤਰ੍ਹਾਂ ਗ੍ਰੰਥੀ ਸਿੰਘ ਦਾ ਸਤਿਕਾਰ ਕਰਦੇ ਸਨ। ਉਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਅਕਾਲੀ ਫੂਲਾ ਸਿੰਘ ਜੀ ਦਾ ਵੀ ਸਤਿਕਾਰ ਇਸੇ ਪ੍ਰਕਾਰ ਹੀ ਕਰਦੇ ਸਨ। ਅੱਜ ਕੱਲ੍ਹ ਦੇ ਮੰਤਰੀ, ਮੁੱਖ ਮੰਤਰੀ ਅਤੇ ਰਾਜੇ ਇਹ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੂੰ ਕਹਿ ਦਿੰਦੇ ਹਨ, ਆ ਬਈ ਕਾਕਾ ਬੈਠ ਜਾ ਇੱਥੇ ਸੋਫੇ ਉੱਤੇ। ਅਤੇ ਗ੍ਰੰਥੀ ਸਿੰਘ ਨੂੰ ਤਾਂ ਉਹ ਇੱਕ ਭਿਖਾਰੀ ਸਮਝਦੇ ਆ, ਭਾਵੇਂ ਜਥੇਦਾਰ ਹੀ ਹੋਵੇ। ਸਤਿਕਾਰ ਹਮੇਸ਼ਾ ਮਨੁੱਖਾਂ ਦੇ ਅਹੁਦੇ ਦਾ, ਰੁਤਬੇ ਦਾ ਕੀਤਾ ਜਾਂਦਾ, ਮਨੁੱਖ ਦਾ ਨਹੀਂ।
ਮਨੁੱਖ ਤਾਂ ਮਨੁੱਖਾਂ ਵਰਗਾ ਹੀ ਹੁੰਦਾ, ਦੋ ਲੱਤਾਂ, ਦੋ ਬਾਹਾਂ, ਸਿਰ, ਮੂੰਹ, ਸਰੀਰ ਸਭ ਇੱਕੋ ਜਿਹੇ ਹੁੰਦੇ ਸਾਰਿਆਂ ਦੇ। ਪਰ ਅਸੀਂ ਤਾਂ ਸਿਰਫ ਮਨੁੱਖ ਦੀ ਪ੍ਰਭੁਤਾ ਦਾ ਹੀ ਸਤਿਕਾਰ ਕਰਦੇ ਹਾਂ। ਰਾਸ਼ਟਰਪਤੀ, ਪ੍ਰਧਾਨ ਮੰਤਰੀ ਜਾਂ ਬ੍ਰਿਗੇਡੀਅਰ ਦੇ ਅਹੁਦੇ ਤੋਂ ਹਟ ਕੇ ਜਾਣ ਤੋਂ ਬਾਅਦ ਹਰ ਕੋਈ ਸਾਡੇ ਵਰਗਾ ਹੀ ਹੋ ਜਾਂਦਾ ਹੈ। ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ ਵਿੱਚ ਜਾਂ ਉਹਨਾਂ ਦੀ ਸੈਨਾ ਵਿੱਚ ਵੱਡੇ ਵੱਡੇ ਧੁਰੰਧਰ ਵਿਦਵਾਨ ਅਤੇ ਗੁਰਬਾਣੀ ਦੇ ਅਭਿਆਸੀ ਬੈਠੇ ਸਨ, ਪਰ ਮਹਾਰਾਜਾ ਸਾਹਿਬ ਜੀ ਗ੍ਰੰਥੀ ਸਿੰਘ ਦਾ ਹੀ ਸਤਿਕਾਰ ਕਿਉਂ ਕਰਦੇ ਸਨ? ਕਿਉਂਕਿ ਉਹ ਗੁਰੂ ਜੀ ਦੇ ਵਜ਼ੀਰ ਉਹ ਗੁਰੂ ਜੀ ਦੇ ਵਜ਼ੀਰ ਦੇ ਅਹੁਦੇ ਉੱਤੇ ਬਿਰਾਜਮਾਨ ਹੁੰਦਾ ਹੈ। ਮਹਾਰਾਜਾ ਸਾਹਿਬ ਚਾਹੁੰਦੇ ਸਨ ਕਿ ਗੁਰੂ ਦੇ ਵਜ਼ੀਰ ਦਾ ਵੀ ਗੁਰੂ ਜਿੰਨਾ ਹੀ ਸਤਿਕਾਰ ਕੀਤਾ ਜਾਵੇ। ਜੇ ਵੱਡੇ ਲੋਕ ਗੁਰੂ ਜੀ ਦੇ ਵਜ਼ੀਰ ਗ੍ਰੰਥੀ ਸਿੰਘ ਦਾ ਸਤਿਕਾਰ ਕਰਨਗੇ ਤਾਂ ਆਮ ਆਦਮੀ ਗ੍ਰੰਥੀ ਸਿੰਘ ਦਾ ਸਤਿਕਾਰ ਕਰੇਗਾ। ਇੱਕ ਵਾਰ ਗ੍ਰੰਥੀ ਸਿੰਘ ਦੇ ਮਨ ਵਿੱਚ ਖਿਆਲ ਆਇਆ ਕਿ ਮਹਾਰਾਜ ਸੇ ਮੇਰਾ ਬਹੁਤ ਸਤਿਕਾਰ ਕਰਦੇ ਹਨ ਅਤੇ ਉਹ ਕਦੇ ਵੀ ਮੇਰੀ ਗੱਲ ਨੂੰ ਟਾਲਦੇ ਨਹੀਂ ਆ। ਹੋਵੇ ਨਾ ਤਾਂ ਮੈਂ ਮਹਾਰਾਜਾ ਸਾਹਿਬ ਨੂੰ ਕਹਿ ਕੇ ਉਹਨਾਂ ਦੀਆਂ ਫੌਜਾਂ ਵਿੱਚ ਕਿਸੇ ਚੰਗੇ ਅਹੁਦੇ ਉੱਤੇ ਨੌਕਰੀ ਕਰ ਲਵਾਂ, ਮੇਰਾ ਗੁਜ਼ਾਰਾ ਚੰਗਾ ਹੋ ਜਾਵੇਗਾ ਅਤੇ ਸਮਾਜ ਵਿੱਚ ਮਾਣ ਸਨਮਾਨ ਵੀ ਜ਼ਿਆਦਾ ਹੋਵੇਗਾ। ਇਹ ਸੋਚ ਕੇ ਇੱਕ ਦਿਨ ਗ੍ਰੰਥੀ ਸਿੰਘ ਮਹਾਰਾਜਾ ਸਾਹਿਬ ਜੀ ਦੇ ਮਹਿਲਾਂ ਵਿੱਚ ਚਲੇ ਗਏ। ਉਸ ਸਮੇਂ ਮਹਾਰਾਜ ਸਾਹਿਬ ਭੋਜਨ ਛਕ ਰਹੇ ਸਨ। ਉਹ ਭੋਜਨ ਵਿੱਚੇ ਛੱਡ ਕੇ ਖੜੇ ਹੋ ਗਏ ਅਤੇ ਹੁਕਮ ਕਰਨ ਲਈ ਬੇਨਤੀ ਕੀਤੀ। ਗ੍ਰੰਥੀ ਸਿੰਘ ਨੇ ਕਿਹਾ, ਮਹਾਰਾਜ ਸਾਹਿਬ ਜੀ, ਤੁਸੀਂ ਮੈਨੂੰ ਆਪਣੀਆਂ ਫੌਜਾਂ ਵਿੱਚ ਕਿਸੇ ਚੰਗੇ ਅਹੁਦੇ ਉੱਤੇ ਰੱਖ ਲਵੋ। ਮਹਾਰਾਜ ਸਾਹਿਬ ਨੇ ਕਿਹਾ, ਸਤ ਬਚਨ ਜੀ। ਦੂਜੇ ਦਿਨ ਮਹਾਰਾਜ ਸਾਹਿਬ ਨੇ ਗ੍ਰੰਥੀ ਸਿੰਘ ਨੂੰ ਉਸ ਦੀ ਸੇਵਾ ਤੋਂ ਮੁਕਤ ਕਰਕੇ ਫੌਜ ਦੀ ਇੱਕ ਟੁਕੜੀ ਦਾ ਸੂਬੇਦਾਰ ਬਣਾ ਦਿੱਤਾ। ਹੁਣ ਸੂਬੇਦਾਰ ਬਣਨ ਤੋਂ ਬਾਅਦ ਗ੍ਰੰਥੀ ਸਿੰਘ ਦਾ ਮਹਾਰਾਜਾ ਸਾਹਿਬ ਨਾਲ ਘੱਟ ਹੀ ਮੇਲ ਮਿਲਾਪ ਹੁੰਦਾ ਸੀ। ਜਦੋਂ ਕਦੇ ਮਹਾਰਾਜਾ ਰਣਜੀਤ ਸਿੰਘ ਜੀ ਦੀ ਮਹਾਰਾਜਾ ਰਣਜੀਤ ਸਿੰਘ ਜੀ ਫੌਜਾਂ ਵਿੱਚ ਗੇੜਾ ਮਾਰਨ ਆਉਂਦੇ ਸਨ ਤਾਂ ਗ੍ਰੰਥੀ ਸਿੰਘ ਤੋਂ ਸੂਬੇਦਾਰ ਬਣੇ ਸਿੰਘ ਨੂੰ ਮਹਾਰਾਜਾ ਸਾਹਿਬ ਨੂੰ ਸਲੂਟ ਮਾਰਨਾ ਪੈਂਦਾ ਸੀ। ਮਹਾਰਾਜ ਸਾਹਿਬ ਦੀ ਹਾਜ਼ਰੀ ਵਿੱਚ ਉਸ ਨੂੰ ਸਾਵਧਾਨ ਹੋ ਕੇ ਖੜੇ ਰਹਿਣਾ ਪੈਂਦਾ ਸੀ। ਜਦੋਂ ਕਿਤੇ ਜਦੋਂ ਕਿਤੇ ਗ੍ਰੰਥੀ ਸਿੰਘ ਤੋਂ ਸੂਬੇਦਾਰ ਬਣੇ ਸਿੰਘ ਨੂੰ ਮਹਾਰਾਜ ਸਾਹਿਬ ਦੇ ਦਰਬਾਰ ਵਿੱਚ ਆਉਣਾ ਪੈਂਦਾ ਸੀ, ਤਾਂ ਆ ਕੇ ਪਹਿਲਾਂ ਸਲੂਟ ਮਾਰਨਾ ਪੈਂਦਾ ਸੀ ਅਤੇ ਮਹਾਰਾਜ ਸਾਹਿਬ ਸਾਹਮਣੇ ਮਹਾਰਾਜ ਆਪਣੇ ਆਸਣ ਉੱਤੇ ਬੈਠੇ ਰਹਿੰਦੇ ਸਨ, ਪਰ ਉਸ ਨੂੰ ਸਾਵਧਾਨ ਹੋ ਕੇ ਖੜੇ ਰਹਿਣਾ ਪੈਂਦਾ ਸੀ। ਅੱਜ ਕੱਲ ਮਹਾਰਾਜਾ ਰਣਜੀਤ ਸਿੰਘ ਜੀ ਗ੍ਰੰਥੀ ਤੋਂ ਸੈਨਿਕ ਬਣੇ ਸਿੰਘ ਦਾ ਪਹਿਲਾਂ ਵਾਂਗ ਸਤਿਕਾਰ ਨਹੀਂ ਕਰਦੇ ਸਨ। ਉਸ ਅੱਗੇ ਹੱਥ ਜੋੜ ਕੇ ਨਹੀਂ ਖੜਦੇ ਸਨ। ਉਸ ਨੂੰ ਦੇਖ ਕੇ ਘੋੜੇ ਜਾਂ ਹਾਥੀ ਤੋਂ ਨਹੀਂ ਉਤਰਦੇ ਸਨ। ਇੱਕ ਦਿਨ ਉਸ ਨੇ ਮਹਾਰਾਜ ਸਾਹਿਬ ਨੂੰ ਪੁੱਛਿਆ, ਮਹਾਰਾਜ ਜੀ, ਮਹਾਰਾਜਾ ਜੀ, ਜਦੋਂ ਮੈਂ ਤੁਹਾ ਪਹਿਲਾਂ ਤੁਹਾਨੂੰ ਮਿਲਦਾ ਹੁੰਦਾ ਸੀ ਤਾਂ ਤੁਸੀਂ ਮੈਨੂੰ ਦੇਖ ਕੇ ਖੜੇ ਹੋ ਜਾਂਦੇ ਸੀ, ਹਾਥੀ ਜਾਂ ਘੋੜੇ ਤੋਂ ਉਤਰ ਕੇ ਖੜੇ ਹੋ ਜਾਂਦੇ ਸੀ ਤੇ ਮੇਰਾ ਬਹੁਤ ਸਤਿਕਾਰ ਕਰਦੇ ਸੀ। ਪਰ ਹੁਣ ਤੁਸੀਂ ਮੈਨੂੰ ਦੇਖ ਕੇ ਖੜੇ ਹੀ ਨਹੀਂ ਹੁੰਦੇ ਅਤੇ ਨਾ ਹੀ ਪਹਿਲਾਂ ਵਾਂਗ ਮੇਰਾ ਸਤਿਕਾਰ ਕਰਦੇ ਹੋ। ਮਹਾਰਾਜਾ ਰਣਜੀਤ ਸਿੰਘ ਨੇ ਕਿਹਾ, ਸਿੰਘ ਸਾਹਿਬ ਜੀ, ਪਹਿਲਾਂ ਤੁਸੀਂ ਗੁਰੂ ਜੀ ਦੇ ਵਜ਼ੀਰ ਸੀ, ਗੁਰੂ ਘਰ ਦੇ ਗ੍ਰੰਥੀ ਸੀ, ਗੁਰੂ ਘਰ ਦੀ ਸੇਵਾ ਕਰਦੇ ਸੀ, ਇਸ ਲਈ ਮੈਂ ਤੁਹਾਡਾ ਸਤਿਕਾਰ ਕਰਦਾ ਸੀ, ਇਹ ਮੇਰਾ ਫਰਜ਼ ਸੀ। ਪਰ ਹੁਣ ਤੁਸੀਂ ਮੇਰੇ ਨੌਕਰ ਹੋ ਅਤੇ ਮੈਂ ਤੁਹਾਡਾ ਰਾਜਾ ਹਾਂ ਜਾਂ ਮਾਲਕ ਹਾਂ। ਹੁਣ ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਮੇਰਾ ਸਤਿਕਾਰ ਕਰੋ। ਹੁਣ ਤੁਸੀਂ ਮੈਨੂੰ ਦੇਖ ਕੇ ਸਲੂਟ ਮਾਰੋ, ਮੇਰੀ ਹਾਜ਼ਰੀ ਵਿੱਚ ਇੱਕ ਅਫਸਰ ਵਾਂਗ ਸਾਵਧਾਨ ਹੋ ਕੇ ਖੜੇ ਰਹੋ। ਪਹਿਲਾਂ ਤੁਹਾਡਾ ਅਹੁਦਾ ਮੇਰੇ ਨਾਲੋਂ ਵੱਡਾ ਸੀ, ਹੁਣ ਮੇਰਾ ਅਹੁਦਾ ਤੁਹਾਡੇ ਨਾਲੋਂ ਵੱਡਾ ਹੈ। ਰਾਜਾ ਤਾਂ ਮੈਂ ਪਹਿਲਾਂ ਵੀ ਸੀ, ਪਰ ਤੁਸੀਂ ਰਾਜਿਆਂ ਦੇ ਰਾਜਾ, ਮਹਾਰਾਜਿਆਂ ਦੇ ਮਹਾਰਾਜਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਜ਼ੀਰ ਸੀ, ਇਸ ਲਈ ਮੈਂ ਤੁਹਾਡੇ ਅੱਗੇ ਝੁਕਦਾ ਸੀ। ਇਹ ਸੁਣ ਕੇ ਉਸ ਸਿੰਘ ਨੇ ਕਿਹਾ, ਮਹਾਰਾਜਾ ਜੀ, ਮੈਂ ਸੂਬੇਦਾਰ ਜਾਂ ਸੈਨਾਪਤੀ ਨਹੀਂ ਬਣਨਾ, ਮੈਂ ਤਾਂ ਗ੍ਰੰਥੀ ਸਿੰਘ ਹੀ ਠੀਕ ਹਾਂ। ਮੈਨੂੰ ਤੁਸੀਂ ਪਹਿਲਾਂ ਵਾਂਗ ਗ੍ਰੰਥੀ ਸਿੰਘ ਹੀ ਬਣਾ ਦਿਓ। ਉਸ ਦੀ ਬੇਨਤੀ ਸੁਣ ਕੇ ਮਹਾਰਾਜ ਸਾਹਿਬ ਜੀ ਨੇ ਫਿਰ ਤੋਂ ਉਸ ਗ੍ਰੰਥੀ ਸਿੰਘ ਉਸ ਨੂੰ ਗ੍ਰੰਥੀ ਸਿੰਘ ਬਣਾ ਦਿੱਤਾ। ਉਸ ਦਿਨ ਤੋਂ ਬਾਅਦ ਫਿਰ ਉਹੀ ਰੀਤ ਚੱਲ ਪਈ। ਜਦੋਂ ਕਿਤੇ ਗ੍ਰੰਥੀ ਸਿੰਘ ਮਿਲਦਾ ਤਾਂ ਮਹਾਰਾਜ ਸਾਹਿਬ ਉਸ ਨੂੰ ਸਿਰ ਝੁਕਾ ਕੇ ਮਿਲਦੇ ਸਨ।
ਇਹ ਦੇਖ ਕੇ ਗ੍ਰੰਥੀ ਸਿੰਘ ਨੂੰ ਆਪਣੇ ਆਪ ਉੱਤੇ ਮਾਣ ਮਹਿਸੂਸ ਹੋਣ ਲੱਗਾ ਕਿ ਜਿਸ ਅੱਗੇ ਸਾਰੇ ਹਿੰਦੁਸਤਾਨ ਦੇ ਰਾਜੇ ਝੁਕਦੇ ਹਨ, ਕਾਬਲ, ਕੰਧਾਰ ਅਤੇ ਅਫਗਾਨਿਸਤਾਨ ਤੱਕ ਦੇ ਬਾਦਸ਼ਾਹ ਝੁਕਦੇ ਹਨ, ਉਹ ਮੇਰੇ ਅੱਗੇ ਸੀਸ ਝੁਕਾ ਰਿਹਾ। ਸੰਗਤ ਜੀ, ਫਿਰ ਉਹ ਸਿੰਘ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟਾਨ ਕੋਟ ਸ਼ੁਕਰ ਕਰਨ ਲੱਗਾ ਕਿ ਹੇ ਵਾਹਿਗੁਰੂ ਜੀ, ਤੁਹਾਡਾ ਸ਼ੁਕਰ ਹੈ, ਤੁਸੀਂ ਮੈਨੂੰ ਇਸ ਦੇ ਲਾਇਕ ਬਣਾਇਆ ਕਿ ਦੁਨੀਆ ਦੇ ਰਾਜੇ ਮੇਰੇ ਅੱਗੇ ਸਿਰ ਝੁਕਾਉਂਦੇ ਹਨ। ਮੈਨੂੰ ਤੁਸੀਂ ਮਾਣ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਸੋ ਸੰਗਤ ਜੀ, ਜੇਕਰ ਕਾਬਲ ਕੰਧਾਰ ਤੱਕ ਆਪਣੇ ਰਾਜ ਦੀਆਂ ਹੱਦਾਂ ਬਣਾਉਣ ਵਾਲਾ ਅਤੇ ਸਿੱਖ ਕੌਮ ਦਾ ਜੇਰੇ ਜਿਗਰ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਜੀ ਇੱਕ ਗ੍ਰੰਥੀ ਸਿੰਘ ਦਾ ਇੰਨਾ ਸਤਿਕਾਰ ਕਰਦਾ ਹੈ, ਤਾਂ ਸਾਨੂੰ ਵੀ ਗ੍ਰੰਥੀ ਸਿੰਘ ਦਾ ਵੱਧ ਤੋਂ ਵੱਧ ਸਤਿਕਾਰ ਕਰਨਾ ਚਾਹੀਦਾ। ਸਾਨੂੰ ਸੱਚਮੁੱਚ ਵਿੱਚ ਹੀ ਗ੍ਰੰਥੀ ਸਿੰਘ ਨੂੰ ਗੁਰੂ ਜੀ ਦੇ ਵਜ਼ੀਰ ਦਾ ਰੁਤਬਾ ਦੇਣਾ ਚਾਹੀਦਾ। ਸਿਰਫ ਗੱਲਾਂ ਨਾਲ ਹੀ ਨਾ ਆਖੀ ਜਾਈਏ ਕਿ ਇਹ ਗੁਰੂ ਘਰ ਦਾ ਵਜ਼ੀਰ ਹੈ ਅਤੇ ਕੰਮ ਉਸ ਤੋਂ ਹਰ ਵੇਲੇ ਨੌਕਰਾਂ ਵਾਂਗ ਹੀ ਲਈਏ, ਇਹ ਠੀਕ ਗੱਲ ਨਹੀਂ ਹੈ। ਇਸ ਤਰ੍ਹਾਂ ਕਰਨ ਨਾਲ ਅਸੀਂ ਗੁਨਾਹਗਾਰ ਬਣਦੇ ਹਾਂ। ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਗੁਰੂ ਜੀ ਦੇ ਵਜ਼ੀਰ ਗ੍ਰੰਥੀ ਸਿੰਘ ਦਾ ਸਤਿਕਾਰ ਕਰੀਏ ਅਤੇ ਆਪਣੇ ਬੱਚਿਆਂ ਤੋਂ ਵੀ ਕਰਵਾਈਏ। ਜੇ ਆਪਾਂ ਬੱਚਿਆਂ ਦੇ ਸਾਹਮਣੇ ਗ੍ਰੰਥੀ ਸਿੰਘ ਨੂੰ ਕਵਾਂਗੇ ਓਏ ਗਿਆਨੀ ਜੀ, ਤਾਂ ਵੱਡੇ ਹੋ ਕੇ ਬੱਚੇ ਵੀ ਕਹਿਣਗੇ ਓਏ ਗਿਆਨੀ ਜੀ, ਨਾ ਉਹ ਸਤਿਕਾਰ ਨਹੀਂ ਕਰਨਗੇ ਫਿਰ ਉਹ ਗ੍ਰੰਥੀ ਸਿੰਘ ਦਾ, ਕਿਉਂਕਿ ਅਸੀਂ ਨਹੀਂ ਕਰਦੇ, ਸਾਨੂੰ ਦੇਖ ਕੇ ਸਾਡੇ ਬੱਚੇ ਵੀ ਨਹੀਂ ਕਰਨਗੇ। ਪਰ ਜਾਂ ਗ੍ਰੰਥੀ ਸਿੰਘ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਗੁਰੂ ਸਾਹਿਬ ਜੀ ਦੇ ਵਜ਼ੀਰ ਵਾਲੇ ਰੁਤਬੇ ਦਾ ਸਤਿਕਾਰ ਬਰਕਰਾਰ ਬਣਾ ਕੇ ਰੱਖੇ। ਗ੍ਰੰਥੀ ਸਿੰਘ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਰੁਤਬੇ ਦਾ ਸਤਿਕਾਰ ਬਣਾ ਕੇ ਰੱਖੇ, ਗੁਰੂ ਘਰ ਦੇ ਵਜ਼ੀਰ ਦਾ ਸਤਿਕਾਰ ਬਣਾ ਕੇ ਰੱਖੇ। ਇਹ ਨਾ ਹੋਵੇ ਕਿ ਸ਼ਾਮ ਦੇ ਗੁਰਦੁਆਰੇ ਦੇ ਨਿਤਨੇਮ ਤੋਂ ਬਾਅਦ ਉਹ ਬੱਚਿਆਂ ਨਾਲ ਬਾਂਟੇ ਖੇਡਦਾ ਫਿਰੇ ਹੈ ਨਾ, ਜਾਂ ਦੂਜੇ ਆਮ ਲੋਕਾਂ ਵਿੱਚ ਬੈਠ ਕੇ ਇੱਧਰ ਉੱਧਰ ਦੀਆਂ ਗੱਲਾਂ ਮਾਰੇ, ਤਾਸ਼ ਖੇਡੇ, ਦੁਨਿਆਵੀ ਗੱਲਾਂ ਕਰੇ, ਤੇ ਫਿਰ ਸਤਿਕਾਰ ਕੌਣ ਕਰੇਗਾ? ਇਸ ਲਈ ਗ੍ਰੰਥੀ ਸਿੰਘ ਨੂੰ ਵੀ ਚਾਹੀਦਾ ਹੈ ਕਿ ਉਹ ਆਪਣੇ ਗੁਰੂ ਸਾਹਿਬ ਜੀ ਦੇ ਵਜ਼ੀਰ ਵਾਲੇ ਰੁਤਬੇ ਦਾ ਸਤਿਕਾਰ ਬਰਕਰਾਰ ਬਣਾ ਕੇ ਰੱਖੇ। ਉਹ ਆਪਣੇ ਥੋੜੇ ਜਿਹੇ ਮਾਨ ਸਨਮਾਨ ਪਿੱਛੇ ਉਹ ਆਪਣੇ ਥੋੜੇ ਜਿਹੇ ਮਾਨ ਸਨਮਾਨ ਪਿੱਛੇ ਆਪਣੇ ਰੁਤਬੇ ਨੂੰ ਛੋਟਾ ਨਾ ਦਿਖਾਵੇ। ਉਹ ਸਰਕਾਰੀ ਅਹੁਦਿਆਂ ਖਾਤਰ ਆਪਣੀ ਵਜ਼ੀਰੀ ਨੂੰ ਦਾਅ ਉੱਤੇ ਨਾ ਲਗਾਵੇ। ਮੁੱਖ ਮੰਤਰੀ ਦੇ ਕੋਲੇ ਬੈਠਣ ਦੇ ਚੱਕਰ ਵਿੱਚ ਉਹ ਉਸ ਦੇ ਪੈਰਾਂ ਵਿੱਚ ਨਾ ਬੈਠੇ। ਗ੍ਰੰਥੀ ਤੋਂ ਰਾਸ਼ਟਰਪਤੀ ਬਣਨ ਦੇ ਚੱਕਰ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬੰਬਾਂ ਨਾਲ ਢਹਿ ਢੇਰੀ ਨਾ ਕਰੇ। ਮੈਂ ਮੰਨਦਾ ਹਾਂ ਕਿ ਗ੍ਰੰਥੀ ਸਿੰਘ ਦੇ ਜੀਵਨ ਦੀ ਘਾਲਣਾ ਬਹੁਤ ਸਖਤ ਹੁੰਦੀ ਹੈ। ਉਸ ਨੂੰ ਜਨ ਜਨ ਦੇ ਨਖਰੇ ਬਰਦਾਸ਼ਤ ਕਰਨੇ ਪੈਂਦੇ ਹਨ। ਜਿਸ ਨੂੰ ਆਪਣੇ ਘਰੋਂ ਛਿੱਤਰ ਪੈਂਦੇ ਆ, ਉਹ ਗ੍ਰੰਥੀ ਸਿੰਘ ਗ੍ਰੰਥੀ ਸਿੰਘ ਉੱਤੇ ਆ ਕੇ ਰੋਹ ਝਾੜਦਾ। ਪਰ ਸਿੰਘੋ, ਯਾਦ ਰੱਖੋ, ਜੇ ਤੁਸੀਂ ਸੱਚੀ ਮੁੱਚੀ ਨੀਅਤ ਨਾਲ ਜੇ ਤੁਸੀਂ ਸੱਚੀ ਸੁੱਚੀ ਨੀਅਤ ਨਾਲ ਗ੍ਰੰਥੀਪੁਣਾ ਕਰੋਗੇ ਗ੍ਰੰਥੀਪੁਣਾ ਕਰੋਗੇ ਤਾਂ ਜੀਵਨ ਦੇ ਅੰਤ ਵਿੱਚ ਵਾਹਿਗੁਰੂ ਜੀ ਤੁਹਾਨੂੰ ਆਪਣੀ ਗੋਦ ਵਿੱਚ ਬੈਠਾ ਲੈਣਗੇ, ਕਿਉਂਕਿ ਵਾਹਿਗੁਰੂ ਜੀ ਦਾ ਸਭ ਵਾਹਿਗੁਰੂ ਜੀ ਸਭ ਕੁਝ ਦੇਖਦੇ ਰਹਿੰਦੇ ਹਨ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਤੁਸੀਂ ਬਹੁਤ ਸਟ੍ਰੈਸ ਅਤੇ ਪਰੇਸ਼ਾਨੀ ਵਿੱਚੋਂ ਆਏ ਹੁੰਦੇ ਹੋ ਇਸ ਦੁਨੀਆ ਤੋਂ। ਤੁਸੀਂ ਗਰੀਬੀ ਦੇ ਹਾਲਾਤਾਂ ਵਿੱਚ ਸਾਹਮਣਾ ਕਰਦੇ ਹੋਏ ਆਏ ਹੋ, ਕਿਉਂਕਿ ਪਤਾ ਹੈ, ਵਾਹਿਗੁਰੂ ਜੀ ਨੂੰ ਪਤਾ ਹੈ ਕਿ ਉਸ ਨੂੰ ਆਪਣੇ ਬੱਚੇ ਪੜ੍ਹਾਉਣ ਵਾਸਤੇ ਗ੍ਰੰਥੀ ਸਿੰਘ ਨੂੰ ਕਿਹੜੇ ਕਿਹੜੇ ਲੇਲੇ ਪੇਪੇ ਕਰਨੇ ਪੈਂਦੇ ਆ, ਆਪਣੀ ਡਿਊਟੀ ਨੂੰ ਚੱਲਦਾ ਰੱਖਣ ਵਾਸਤੇ ਕਿਹਦੀ ਕਿਹਦੇ ਨਖਰੇ ਤੇ ਕਿਹਦੀਆਂ ਕਿਹਦੀਆਂ ਗੱਲਾਂ ਕੀ ਕੀ ਸੁਣਨਾ ਪੈਂਦਾ। ਪਰਮਾਤਮਾ ਨੂੰ ਪਤਾ ਹੁੰਦਾ ਕਿ ਇਹ ਦੁਨੀਆ ਤੋਂ ਬੜੀ ਸਟ੍ਰੈਸ ਤੇ ਪਰੇਸ਼ਾਨੀ ਵਿੱਚ ਆਇਆ, ਇਹ ਗਰੀਬੀ ਦੇ ਹਾਲਾਤਾਂ ਵਿੱਚੋਂ ਦੁਨੀਆ ਤੋਂ ਮੇਰੇ ਕੋਲੇ ਆਇਆ, ਇਸ ਲਈ ਵਾਹਿਗੁਰੂ ਜੀ ਤੁਹਾਨੂੰ ਆਪਣੀ ਗੋਦ ਵਿੱਚ ਬਿਠਾ ਲੈਣਗੇ ਜਾਂ ਫਿਰ ਵੱਡੇ ਸੁਖੀ ਬੰਦੇ ਬਣਾ ਦੇਣਗੇ। ਵੱਡੇ ਸੁਖੀ ਬੰਦੇ ਬਣਾ ਕੇ ਤੁਹਾਨੂੰ ਇਸ ਸੰਸਾਰ ਵਿੱਚ ਵਾਪਸ ਭੇਜ ਦੇਣਗੇ। ਸੋ ਸੰਗਤ ਜੀ, ਜਿੱਥੇ ਸਾਡੇ ਵਿੱਚ ਗੁਰੂ ਸਾਹਿਬ ਅਤੇ ਗੁਰੂ ਘਰ ਦੇ ਗ੍ਰੰਥੀ ਸਿੰਘਾਂ ਪ੍ਰਤੀ ਸਤਿਕਾਰ ਦਾ ਮਿਆਰ ਬਹੁਤ ਥੱਲੇ ਆ ਗਿਆ ਹੈ, ਜਿੱਥੇ ਅਸੀਂ ਗੁਰੂ ਸਾਹਿਬ ਪ੍ਰਤੀ ਸ਼ਰਧਾ ਤੋਂ ਹੀਣੇ ਹੋ ਗਏ ਹਾਂ, ਧਰਮ ਦੀ ਮੁੱਢਲੀ ਜਾਣਕਾਰੀ ਨੂੰ ਭੁੱਲ ਕੇ ਗ੍ਰੰਥੀ ਸਿੰਘਾਂ ਦਾ ਅਪਮਾਨ ਕਰਦੇ ਹਾਂ, ਉਹਨਾਂ ਦੇ ਉੱਚੇ ਅਹੁਦੇ ਨੂੰ ਨੌਕਰਾਂ ਵਾਲਾ ਅਹੁਦਾ ਸਮਝ ਕੇ ਉਹਨਾਂ ਕੋਲੋਂ ਨੌਕਰਾਂ ਵਾਂਗ ਕੰਮ ਕਰਾਉਂਦੇ ਹਾਂ ਅਤੇ ਉਹਨਾਂ ਨੂੰ ਹੀਣ ਭਾਵਨਾ ਨਾਲ ਦੇਖਦੇ ਹਾਂ। ਉੱਥੇ ਗ੍ਰੰਥੀ ਸਿੰਘ ਨੇ ਵੀ ਆਪਣੇ ਇਸ ਸਤਿਕਾਰਯੋਗ ਅਹੁਦੇ ਨੂੰ ਆਪਣੇ ਹੱਥੀਂ ਹੀ ਠੇਸ ਪਹੁੰਚਾਈ ਹੈ। ਜਿੱਥੇ ਦੂਸਰੇ ਗ੍ਰੰਥੀ ਸਿੰਘ ਦੇ ਸਤਿਕਾਰ ਤੋਂ ਆਮ ਲੋਕ ਹੀਣੇ ਹੋ ਗਏ ਹਨ, ਉੱਥੇ ਗ੍ਰੰਥੀ ਸਿੰਘਾਂ ਨੇ ਵੀ ਆਪਣੇ ਇਸ ਸਤਿਕਾਰਯੋਗ ਵਾਲੇ ਅਹੁਦੇ ਨੂੰ ਆਪਣੇ ਹੱਥੀਂ ਹੀ ਠੇਸ ਪਹੁੰਚਾਈ ਹੈ। ਬਹੁਤਾ ਧਨ ਪਾਉਣ ਦੀ ਖਾਤਰ ਆਪਣੇ ਆਪ ਨੂੰ ਗੁਰੂ ਦੀ ਮੱਤ ਤੋਂ ਹੀਣੇ ਲੋਕਾਂ ਦੇ ਹੱਥਾਂ ਵਿੱਚ ਵੇਚ ਰੱਖਿਆ। ਇੱਕੋ ਗੁਰਦੁਆਰੇ ਵਿੱਚ ਲੰਮਾ ਸਮਾਂ ਟਿਕੇ ਰਹਿਣ ਲਈ ਸੱਚ ਦੇ ਪ੍ਰਚਾਰ ਨੂੰ ਛੱਡ ਕੇ ਅਸੀਂ ਆਪਣੇ ਆਪ ਨੂੰ ਧੌਂਸ ਜਮਾਉਣ ਵਾਲੇ ਪ੍ਰਬੰਧਕਾਂ ਦਾ ਜੀ ਹਜ਼ੂਰੀਆ ਬਣਾ ਲਿਆ। ਉਹਨਾਂ ਦੀਆਂ ਜਬਲੀਆਂ ਸੁਣਨ ਲਈ ਚੁੱਪਚਾਪ ਖੜੇ ਦੇਖਦੇ ਰਹਿੰਦੇ ਆ ਤੇ ਹੱਸਦੇ ਰਹਿੰਦੇ ਆ। ਸੰਗਤ ਜੀ, ਦਰ ਅਸਲ ਵਿੱਚ ਗ੍ਰੰਥੀ ਸਿੰਘ ਗ੍ਰੰਥ ਵਿੱਚੋਂ ਪੈਦਾ ਹੁੰਦਾ। ਗ੍ਰੰਥੀ ਉਹ ਹੁੰਦਾ ਜਿਸ ਕੋਲ ਪੂਰੇ ਗੁਰੂ ਗ੍ਰੰਥ ਸਾਹਿਬ ਜੀ ਦੀ ਗਹਿਰੀ ਜਾਣਕਾਰੀ ਹੁੰਦੀ ਹੈ ਅਤੇ ਉਹ ਹਰ ਪੱਖ ਤੋਂ ਬਾਣੀ ਦੇ ਗਿਆਨ ਨਾਲ ਭਰਪੂਰ ਹੁੰਦਾ ਹੈ। ਚੰਗੀਆਂ ਸੰਪਰਦਾਵਾਂ ਵਿੱਚੋਂ ਗੁਰਬਾਣੀ ਦੀ ਅਤੇ ਆਪਣੇ ਧਰਮ ਦੀ ਡੂੰਘੀ ਸਿੱਖਿਆ ਲੈ ਕੇ ਗ੍ਰੰਥੀ ਬਣਦਾ। ਗੁਰਬਾਣੀ ਦਾ ਅਰਥ ਬੋਧ ਅਤੇ ਸਹੀ ਉਚਾਰਨ ਕਰਨ ਵਾਲਾ ਹੀ ਸਹੀ ਗਿਆਨੀ ਜਾਂ ਗ੍ਰੰਥੀ ਮੰਨਿਆ ਜਾਂਦਾ। ਪਰ ਅਫਸੋਸ ਦੀ ਗੱਲ ਹੈ ਕਿ ਅੱਜ ਕੱਲ ਬਹੁਤੀ ਤਾਦਾਦ ਬਹੁਤੀ ਤਾਦਾਦ ਵਿੱਚ ਬੇਰੁਜ਼ਗਾਰੀ ਵਿੱਚੋਂ ਹੀ ਗ੍ਰੰਥੀ ਅਤੇ ਗਿਆਨੀ ਪੈਦਾ ਹੁੰਦੇ ਆ। ਬੜੀ ਮੁਸ਼ਕਲ ਨਾਲ ਪੰਜਵੀਂ ਜਾਂ ਦਸਵੀਂ ਕੀਤੀ ਹੁੰਦੀ ਹੈ, ਕਿਤੇ ਕੋਈ ਕੰਮਕਾਰ ਤਾਂ ਮਿਲਦਾ ਨਹੀਂ। ਫਿਰ ਐਸੇ ਮਨੁੱਖ ਸੋਚਦੇ ਹਨ ਕਿ ਚਲੋ ਪਾਠੀ ਜਾਂ ਗ੍ਰੰਥੀ ਬਣ ਜਾਓ, ਕਿਹੜਾ ਕਿਸੇ ਨੇ ਪੁੱਛਣਾ। ਫਿਰ ਉਹ ਸਾਰੀ ਉਮਰ ਪੰਜਾਬੀ ਅੱਖਰਾਂ ਦੇ ਹਿਸਾਬ ਨਾਲ ਗੁਰਬਾਣੀ ਦੇ ਗੁਰਮੁਖੀ ਅੱਖਰ ਪੜ੍ਹਦੇ ਰਹਿੰਦੇ ਹਨ। ਉਹਨਾਂ ਨੂੰ ਕਹਿਣ ਵਾਲਾ ਕੋਈ ਨਹੀਂ ਹੁੰਦਾ ਕਿ ਭਾਈ ਤੇਰਾ ਗੁਰਬਾਣੀ ਦਾ ਉਚਾਰਨ ਗਲਤ ਹੈ।
ਬਹੁਤੇ ਗਿਆਨੀ ਅਤੇ ਗ੍ਰੰਥੀ ਸਿੰਘਾਂ ਨੂੰ ਗੁਰਬਾਣੀ ਦੇ ਸਰਲ ਅਰਥਾਂ ਦਾ ਵੀ ਨਹੀਂ ਪਤਾ ਅਤੇ ਨਾ ਹੀ ਇਤਿਹਾਸ ਦੀ ਜਾਣਕਾਰੀ ਹੁੰਦੀ ਹੈ, ਪਰ ਫਿਰ ਵੀ ਉਹ ਕਈ ਚੰਗੇ ਗੁਰਦੁਆਰਿਆਂ ਵਿੱਚ ਬੜੇ ਲੰਮੇ ਸਮੇਂ ਤੋਂ ਆਪਣੀ ਦਿਮਾਗੀ ਸਿਆਣਪ ਨਾਲ ਸੇਵਾ ਨਿਭਾ ਰਹੇ ਹਨ। ਪਰ ਗੁਰਬਾਣੀ ਅਤੇ ਇਤਿਹਾਸ ਦੇ ਖੋਜੀ ਗ੍ਰੰਥੀ ਸਿੰਘ ਬੇਰੁਜ਼ਗਾਰ ਅਤੇ ਬਣਦੇ ਸਤਿਕਾਰ ਤੋਂ ਵੀ ਖਾਲੀ ਖਾਲੀ ਬੈਠੇ ਹਨ। ਸੋ ਸੰਗਤ ਜੀ, ਸਾਨੂੰ ਐਸੇ ਗ੍ਰੰਥੀ ਸਿੰਘਾਂ ਨੂੰ ਗੁਰੂ ਘਰਾਂ ਦੀ ਸੇਵਾ ਸੌਂਪਣੀ ਚਾਹੀਦੀ ਹੈ ਜੋ ਗੁਰਬਾਣੀ ਦੇ ਅਰਥ ਬੋਧ ਅਤੇ ਇਤਿਹਾਸ ਦੇ ਜਾਣੂ ਹੋਣ, ਜੋ ਸਾਨੂੰ ਅਤੇ ਸਾਡੇ ਬੱਚਿਆਂ ਨੂੰ ਗੁਰਬਾਣੀ ਦੀ ਸਹੀ ਸਿੱਖਿਆ ਦੇਣ, ਜੋ ਆਪਣੇ ਸਭੈ ਅਭਿਮਾਨ ਅਤੇ ਗੁਰਬਾਣੀ ਦੇ ਸਤਿਕਾਰ ਨੂੰ ਬਰਕਰਾਰ ਰੱਖਦੇ ਹੋਏ ਮੋਹ ਲਾਲਚ ਤੋਂ ਉੱਚੇ ਉੱਠ ਕੇ ਅਤੇ ਆਪਣੇ ਕਿਰਦਾਰ ਨੂੰ ਉੱਚਾ ਰੱਖ ਕੇ ਸਿੱਖ ਕੌਮ ਦੇ ਏਜੰਡੇ ਨੂੰ ਬਾਖੂਬੀ ਅੱਗੇ ਤੋਰਦੇ ਹੋਣ। ਸੰਗਤ ਜੀ, ਸਾਨੂੰ ਵੀ ਗ੍ਰੰਥੀਆਂ ਸਿੰਘਾਂ ਦੀਆਂ ਸੇਵਾਵਾਂ ਦੇ ਬਦਲੇ ਉਹਨਾਂ ਦਾ ਬਣਦਾ ਸਤਿਕਾਰ ਕਰਨਾ ਚਾਹੀਦਾ। ਅੱਜ ਦੀ ਮਹਿੰਗਾਈ ਦੇ ਜ਼ਮਾਨੇ ਵਿੱਚ ਉਹਨਾਂ ਨੂੰ ਚੰਗੀਆਂ ਤਨਖਾਹਾਂ ਅਤੇ ਸਹਿਜ ਪਾਠ ਜਾਂ ਅਖੰਡ ਪਾਠ ਦੀ ਭੇਟਾ ਜ਼ਿਆਦਾ ਮਾਤਰਾ ਵਿੱਚ ਦੇਣੀ ਚਾਹੀਦੀ ਹੈ, ਤਾਂ ਕਿ ਉਹਨਾਂ ਦੇ ਬੱਚੇ ਚੰਗੇ ਸਕੂਲਾਂ ਵਿੱਚੋਂ ਉੱਚ ਵਿੱਦਿਆ ਪ੍ਰਾਪਤ ਕਰ ਸਕਣ। ਅੱਜ ਅੰਗਰੇਜ਼ੀ ਭਾਸ਼ਾ ਦਾ ਜ਼ਮਾਨਾ ਹੈ। ਜੇ ਉਹਨਾਂ ਦੇ ਬੱਚੇ ਅੰਗਰੇਜ਼ੀ ਸਕੂਲਾਂ ਵਿੱਚ ਪੜ੍ਹਨਗੇ ਤਾਂ ਉਹ ਭਵਿੱਖ ਵਿੱਚ ਸਾਡੇ ਇਤਿਹਾਸ ਨੂੰ ਜਾਂ ਗੁਰਬਾਣੀ ਨੂੰ ਅੰਗਰੇਜ਼ੀ ਭਾਸ਼ਾ ਵਿੱਚ ਦੂਜਿਆਂ ਨੂੰ ਸਮਝਾ ਸਕਣਗੇ। ਸਾਡੇ ਬੱਚੇ ਆਪਣੀ ਮਾਂ ਬੋਲੀ ਨੂੰ ਛੱਡ ਕੇ ਅੰਗਰੇਜ਼ੀ ਭਾਸ਼ਾ ਵਿੱਚ ਲਿਪਤ ਹੋ ਗਏ ਹਨ ਅਤੇ ਧਰਮ ਤੋਂ ਦੂਰ ਭੱਜਦੇ ਜਾ ਰਹੇ ਹਨ। ਉਹਨਾਂ ਨੂੰ ਦੁਬਾਰਾ ਆਪਣੇ ਵਿਰਸੇ ਵਿੱਚ ਲੈ ਕੇ ਆਉਣ ਲਈ ਸਾਨੂੰ ਅੰਗਰੇਜ਼ੀ ਪੜ੍ਹੇ ਗ੍ਰੰਥੀ ਸਿੰਘਾਂ ਦੀ ਲੋੜ ਹੈ, ਜੋ ਉਹਨਾਂ ਨੂੰ ਅੰਗਰੇਜ਼ੀ ਵਿੱਚ ਸਾਡੇ ਬੱਚਿਆਂ ਨੂੰ ਗੁਰਬਾਣੀ ਦੀ ਡੈਫੀਨੇਸ਼ਨ ਅਤੇ ਇਤਿਹਾਸ ਦਾ ਵਿਰਸਾ ਸਮਝਾ ਸਕਣ। ਅਸੀਂ ਭਾਵੇਂ ਅੰਗਰੇਜ਼ੀ ਵਿੱਚ ਲੱਖ ਵਾਰ ਆਪਣੇ ਬੱਚਿਆਂ ਨੂੰ ਆਪਣੇ ਇਤਿਹਾਸ ਦੀ ਜਾਣਕਾਰੀ ਦੇ ਦਈਏ, ਪਰ ਜਿਹੜੀ ਗੱਲ ਗ੍ਰੰਥੀ ਅਤੇ ਪ੍ਰਚਾਰਕ ਦੇ ਮੂੰਹੋਂ ਜੱਚਦੀ ਹੈ, ਉਹ ਗੱਲ ਅਸੀਂ ਨਹੀਂ ਕਰ ਸਕਦੇ। ਇਸ ਲਈ ਜੇ ਗ੍ਰੰਥੀ ਸਿੰਘ ਦਾ ਸਿੰਘਾਂ ਦੇ ਬੱਚੇ ਅੰਗਰੇਜ਼ੀ ਭਾਸ਼ਾ ਪੜ੍ਹ ਕੇ ਸਾਡੀ ਨਵੀਂ ਪੀੜ੍ਹੀ ਨਾਲ ਵਿਚਾਰ ਵਟਾਂਦਰਾ ਕਰਨਗੇ ਤਾਂ ਸਾਡਾ ਧਾਰਮਿਕ ਵਿਰਸਾ ਅੱਗੇ ਤੁਰਦਾ ਰਹੇਗਾ। ਜੇ ਅਸੀਂ ਜ਼ਿਆਦਾ ਪੜ੍ਹ ਕੇ ਅਤੇ ਗੁਰਦੁਆਰੇ ਜਾ ਕੇ ਘੱਟ ਪੜ੍ਹੇ ਗ੍ਰੰਥੀ ਸਿੰਘ ਕੋਲੇ ਆਪਣੀ ਅੰਗਰੇਜ਼ੀ ਝਾੜ ਕੇ ਉਸ ਨੂੰ ਨੀਵਾਂ ਦਿਖਾਈਏ ਜਾਂ ਫਿਰ ਉਸ ਦਾ ਮਨੋਬਲ ਕਮਜ਼ੋਰ ਕਰੀਏ, ਤਾਂ ਇਹ ਸਿਲਸਿਲਾ ਜ਼ਿਆਦਾ ਦੇਰ ਨਹੀਂ ਚੱਲਣਾ।
ਫਿਰ ਤਾਂ ਗੁਰਦੁਆਰੇ ਅਤੇ ਗ੍ਰੰਥੀ ਸਿੰਘ ਇੱਕ ਸ਼ੋ ਪੀਸ ਜਾਂ ਨਮੂਨਾ ਜਿਹਾ ਬਣ ਕੇ ਰਹਿ ਜਾਣਗੇ, ਜਾਂ ਫਿਰ ਅੱਗੇ ਤੋਂ ਕੋਈ ਗ੍ਰੰਥੀ ਸਿੰਘ ਬਣੇਗਾ ਹੀ ਨਹੀਂ, ਕੋਈ ਆਪਣੇ ਬੱਚਿਆਂ ਨੂੰ ਗ੍ਰੰਥੀ ਸਿੰਘ ਬਣਾਏਗਾ ਹੀ ਨਹੀਂ। ਸੋ ਸਾਨੂੰ ਪੜ੍ਹੇ ਲਿਖੇ ਅਤੇ ਗੁਰਬਾਣੀ ਦੇ ਖੋਜੀ ਗ੍ਰੰਥੀ ਸਿੰਘਾਂ ਨੂੰ ਬਣਦਾ ਹੱਕ ਦੇ ਕੇ ਇਹਨਾਂ ਨੂੰ ਗੁਰੂ ਘਰ ਦੀਆਂ ਸੇਵਾਵਾਂ ਵਿੱਚ ਲਿਆਉਣਾ ਚਾਹੀਦਾ ਅਤੇ ਗ੍ਰੰਥੀ ਸਿੰਘ ਬਣਨ ਵਾਸਤੇ ਸਾਨੂੰ ਵੀ ਚੰਗੀਆਂ ਸੰਪਰਦਾਵਾਂ ਵਿੱਚ ਰਹਿ ਕੇ ਗੁਰਬਾਣੀ ਦਾ ਪਾਠ ਅਤੇ ਕਥਾ ਸਿੱਖਣੀ ਚਾਹੀਦੀ ਹੈ। ਜੇ ਸੰਪਰਦਾਵਾਂ ਗੁਰਬਾਣੀ ਅਤੇ ਇਤਿਹਾਸ ਵਿੱਚ ਸ਼ਰਧਾ ਅਤੇ ਪ੍ਰੇਮ ਸਿਖਾਉਂਦੀਆਂ ਹਨ, ਜਿਹੜੀਆਂ ਸੰਪਰਦਾਵਾਂ ਗੁਰਬਾਣੀ ਅਤੇ ਇਤਿਹਾਸ ਵਿੱਚ ਸ਼ਰਧਾ ਤੇ ਪ੍ਰੇਮ ਦਿਖਾਉਂਦੀਆਂ ਹਨ, ਪੁਰਾਣੇ ਇਤਿਹਾਸ ਦੇ ਵਿਚਾਰਾਂ ਨੂੰ ਤੇ ਗੁਰਬਾਣੀ ਦੇ ਵਿਚਾਰਾਂ ਨੂੰ ਸਹੀ ਅਰਥਾਂ ਵਿੱਚ ਆਪਣੇ ਵਿਦਿਆਰਥੀਆਂ ਨੂੰ ਸਿਖਾਉਂਦੀਆਂ ਹਨ, ਇਹੋ ਜਿਹੀਆਂ ਸੰਪਰਦਾਵਾਂ ਵਿੱਚ ਜਾ ਕੇ ਗੁਰਬਾਣੀ ਸਿੱਖੋ ਤੇ ਗੁਰਬਾਣੀ ਦੇ ਅਰਥ ਸਿੱਖੋ ਅਤੇ ਇਤਿਹਾਸ ਸਿੱਖੋ, ਫਿਰ ਗ੍ਰੰਥੀ ਸਿੰਘ ਬਣਨ ਦੇ ਲਾਇਕ ਹੋ ਜਾਓ। ਪਰ ਜੋ ਸੰਪਰਦਾਵਾਂ ਅਸ਼ਰਧਾ ਅਤੇ ਸ਼ੰਕੇ ਪੈਦਾ ਕਰਦੀਆਂ ਹਨ, ਉਹਨਾਂ ਦੀ ਸਿੱਖਿਆ ਕਦੇ ਵੀ ਧਾਰਨ ਨਾ ਕਰੋ। ਚੰਗੀਆਂ ਸੰਪਰਦੀਆਂ ਸੰਪਰਦਾਵਾਂ ਵਿੱਚ ਜਾਓ ਜੋ ਗੁਰਬਾਣੀ ਦੇ ਵਿਸ਼ਿਆਂ ਕਈ ਵਿਸ਼ਿਆਂ ਉੱਤੇ ਕਿੰਤੂ ਪਰੰਤੂ ਨਹੀਂ ਕਰਦੀਆਂ, ਬਲਕਿ ਸ਼ਰਧਾ ਪੈਦਾ ਕਰਾਉਂਦੀਆਂ। ਇਤਿਹਾਸ ਦੇ ਕਈ ਵਿਸ਼ਿਆਂ ਉੱਤੇ ਜੋ ਸੰਪਰਦਾਵਾਂ ਕਿੰਤੂ ਪਰੰਤੂ ਕਰਦੀਆਂ, ਉਹਨਾਂ ਕੋਲ ਨਹੀਂ, ਤੁਸੀਂ ਉਹਨਾਂ ਕੋਲ ਜਾਓ ਜੋ ਇਤਿਹਾਸ ਦੇ ਹਰ ਪੰਨੇ ਉੱਤੇ ਤੁਹਾਡੇ ਅੰਦਰ ਸ਼ਰਧਾ ਤੇ ਵਿਸ਼ਵਾਸ ਭਰਦੀਆਂ। ਸੋ ਸੰਗਤ ਜੀ, ਇਹ ਸੀ ਆਪਣਾ ਅੱਜ ਦਾ ਵਿਸ਼ਾ, ਕੌਣ ਵੱਡਾ, ਗ੍ਰੰਥੀ ਸਿੰਘ ਵੱਡਾ ਕਿ ਮਹਾਰਾਜਾ ਵੱਡਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।